ਮੇਰੇ ਸਾਰੇ ਹੀ YouTube channel ਦੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਪਹਿਲਾਂ ਮੈਂ ਤੁਹਾਨੂੰ ਆਪਣੇ ਪਿੰਡ ਸੇਖਾ ਕਲਾਂ ਦੀ ਗੱਤਕਾ ਦੀ ਟੀਮ ਦਿਖਾ ਚੁੱਕਾ ਹਾਂ। ਉਸ ਤੋਂ ਬਾਅਦ ਵਾਲੀਬਾਲ ਦੀ ਟੀਮ ਵੀ ਦੇ ਨਾਲ ਵੀ ਤੁਹਾਨੂੰ ਇੰਟਰੋਡਕਸ਼ਨ ਕੀਤੀ। ਅੱਜ ਜਿਹੜੀ ਹੈ ਇਹ ਕ੍ਰਿਕਟ ਦੀ ਸਾਡੀ ਟੀਮ ਦੀ ਮੈਂ ਤੁਹਾਡੇ ਨਾਲ ਇਹਨਾਂ ਦੀ ਸਾਰਿਆਂ ਦੀ ਇੰਟਰੋਡਕਸ਼ਨ ਕਰਾਵਾਂਗਾ ਕਿ ਕਦੋਂ ਦੀ ਸਾਡੇ ਪਿੰਡ ਦੇ ਵਿੱਚ ਕ੍ਰਿਕਟ ਟੀਮ ਬਣੀ ਹੈ, ਕਦੋਂ ਤੋਂ ਸ਼ੁਰੂ ਕੀਤਾ, ਕੀ ਕੀ ਇਹਨਾਂ ਦੀਆਂ ਪ੍ਰਾਪਤੀਆਂ ਨੇ। ਮੇਰੇ ਨਾਲ ਪਿੱਛੇ ਜੋ ਵੀ ਤੁਸੀਂ ਦੇਖ ਰਹੇ ਹੋ, ਸਾਰੇ ਇਹ ਕ੍ਰਿਕਟ ਦੇ ਪਲੇਅਰ ਨੇ ਮੇਰੇ ਹੀ ਪਿੰਡ ਦੇ। ਤੇ ਇਸ ਤੋਂ ਬਾਅਦ ਵਾਲੀ ਜਿਹੜੀ ਮੈਂ ਵੀਡੀਓ ਅਪਲੋਡ ਕਰੂੰਗਾ ਇੱਕ ਦੋ ਦਿਨਾਂ 'ਚ, ਉਹ ਸਾਡੇ ਪਿੰਡ ਦੀ ਜਿਹੜੀ ਕਬੱਡੀ ਦੀ ਟੀਮ ਹੈ ਉਹਦੀ ਕਰੂੰਗਾ। ਤੇ ਉਸ ਤੋਂ ਪਹਿਲਾਂ ਮੈਂ ਸਾਰੇ ਹੀ NRI ਵੀਰਾਂ ਨੂੰ ਤੇ ਬਾਕੀ ਸਾਰੀ ਸੰਗਤ ਨੂੰ, ਜਿੰਨੇ ਵੀ ਇਹ ਵੀਡੀਓ ਦੇਖਣਗੇ, ਸਾਡੀਆਂ ਇਸ ਟੀਮ ਨੂੰ, ਕ੍ਰਿਕਟ ਦੀ ਟੀਮ ਨੂੰ ਫਾਈਨੈਂਸ਼ੀਅਲ ਤੇ ਮੋਰਲ ਸਪੋਰਟ ਜ਼ਰੂਰ ਕਰੋ ਜਿੰਨੀ ਵੀ ਤੁਸੀਂ ਕਰ ਸਕਦੇ ਆ, ਕਿਉਂਕਿ ਅਸੀਂ ਜ਼ਿਆਦਾ ਜਿਹੜਾ ਸਾਡਾ ਝੁਕਾਅ ਅੱਜ ਕੱਲ੍ਹ ਉਹ ਕਬੱਡੀ ਦੀਆਂ ਟੀਮਾਂ ਵੱਲ ਹੈ। ਮੈਂ ਕਬੱਡੀ ਦੀ ਟੀਮ ਦੇ ਵਿਰੁੱਧ ਨਹੀਂ, ਉਹ ਸਾਡੀ ਮਾਂ ਜਿਹੜੀ ਹੈ ਖੇਡ ਹੈ ਪੰਜਾਬ ਦੀ, ਪਰ ਕ੍ਰਿਕਟ ਵੀ ਇੱਕ ਫੈਮਿਲੀ ਗੇਮ ਹੈ ਜਿਹੜੀ ਹੈ, ਇਹਨੂੰ ਵੀ ਸਾਨੂੰ ਜਿਹੜਾ ਸਪੋਰਟ ਕਰਨੀ ਪੈਣੀ ਹੈ ਤਾਂ ਕਿ ਸਾਡੇ ਜਿਹੜੇ ਬੱਚੇ ਹੈ ਉਹ ਦੂਸਰੇ ਪੱਖ ਤੋਂ ਨਸ਼ਿਆਂ ਵਾਲੇ ਪਾਸੇ ਨਾ ਜਾਣ ਤੇ ਚੰਗੇ ਸਪੋਰਟਮੈਨ ਬਣਨ। ਆਓ ਤੇ ਚੱਲਦੇ ਹਾਂ ਪਹਿਲਾਂ ਆਪਾਂ ਇੱਧਰ ਪਲੇਅਰਾਂ ਵੱਲ। ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਕੁਸ਼ਲਦੀਪ ਸਿੰਘ ਹੈ।
ਕੁਸ਼ਲਦੀਪ ਸਿੰਘ, ਹਾਂਜੀ। ਤੇ ਕਿੰਨੀ ਉਮਰ ਆ ਤੁਹਾਡੀ?
ਮੇਰੀ 18 ਸਾਲ, 18 ਈਅਰ।
18 ਈਅਰ। ਤੇ ਕਦੋਂ ਦੇ ਤੁਸੀਂ ਕ੍ਰਿਕਟ ਖੇਡ ਰਹੇ ਹੋ?
Almost 4 to 5 year.
5 years. ਤੇ ਤੁਸੀਂ ਸਟੂਡੈਂਟ ਹੋ, ਕੀ ਪੜ੍ਹਾਈ ਕਰਦੇ ਹੋ ਤੁਸੀਂ?
ਮੈਂ ਇਲੈਕਟ੍ਰੀਕਲ ਦਾ ਕੋਰਸ ਕਰ ਰਿਹਾ।
ਕਿਹੜੇ ਥਾਂ ਤੇ?
ਰੋਡੇ ਕਾਲਜ।
ਓਕੇ, ਬਹੁਤ ਬਹੁਤ ਧੰਨਵਾਦ। ਤੇ ਤੁਹਾਡਾ ਕੀ ਨਾਮ ਹੈ?
ਸਤਿ ਸ਼੍ਰੀ ਅਕਾਲ।
ਮੇਰਾ ਨਾਮ ਨਵਜੋਤ ਸਿੰਘ ਹੈ ਜੀ।
ਨਵਜੋਤ ਸਿੰਘ।
ਹਾਂਜੀ, ਉਮਰ 26 ਸਾਲ ਹੈ ਮੇਰੀ, 26 ਇਅਰਸ।
ਹਾਂਜੀ। ਹਾਂਜੀ।
ਤੇ ਮੈਂ ਸਿਰਫ ਕ੍ਰਿਕਟ ਵਾਲੀ ਹਾਂ ਜੀ ਹੁਣ, ਸਟੱਡੀ ਮੇਰੀ ਪੂਰੀ ਹੋ ਗਈ ਸੀ।
ਹਾਂ, ਤੇ ਕਦੋਂ ਦੇ ਜੁੜੇ ਹੋਏ ਕ੍ਰਿਕਟ ਦੇ ਨਾਲ?
ਮੈਨੂੰ 10 ਸਾਲ ਹੋ ਗਏ ਕ੍ਰਿਕਟ ਖੇਡਦੇ ਨੂੰ ਜੀ।
ਵੈਰੀ ਗੁੱਡ, ਚੰਗਾ ਐਕਸਪੀਰੀਅੰਸ ਹੈ।
ਹਾਂਜੀ। ਹਾਂਜੀ, ਬਹੁਤ ਚੰਗਾ ਜੀ।
ਤੇ ਇਹ ਟੀਮ ਜਦੋਂ ਆਪਣੀ ਸਥਾਪਿਤ ਹੋਈ ਹੈ, ਮੇਰਾ ਖਿਆਲ ਹੈ ਤੁਸੀਂ ਵੀ ਪਹਿਲੇ ਖਿਡਾਰੀਆਂ ਚੋਂ ਆ ਜਦੋਂ ਇਹ ਟੀਮ ਨੂੰ ਬਣਾਇਆ।
ਹਾਂਜੀ, ਕਾਫੀ ਟਾਈਮ ਤੋਂ ਨਾਲ ਹੈ ਜੀ।
ਹਾਂ, ਕਿਉਂਕਿ ਤੁਸੀਂ ਮਿਲਦੇ ਗਿਲਦੇ ਰਹਿੰਦੇ।
ਹਾਂਜੀ।
ਤੇ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਹਰਦਿਆਲ ਸਿੰਘ ਹੈ ਜੀ ਤੇ ਮੈਨੂੰ 22-23 ਸਾਲ ਹੋ ਗਏ ਕ੍ਰਿਕਟ ਖੇਡਦੇ ਨੂੰ ਜੀ।
ਹਾਂਜੀ।
ਤੇ
ਹੁਣ ਤਾਂ ਤੁਸੀਂ ਕੈਨੇਡਾ ਦੇ ਵਿੱਚ ਸੈਟਲ ਹੈ ਜਿਵੇਂ ਆਪਾਂ ਦੱਸੀਆਂ, ਤੇ ਉੱਥੇ ਵੀ ਤੁਸੀਂ ਕ੍ਰਿਕਟ ਖੇਡਦੇ ਹੋ?
ਹਾਂਜੀ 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 ਹਾਂਜੀ। ਹਾਂ, ਮੈਂ ਵੀਕਐਂਡ ਤੇ ਖੇਡਦਾ ਤੇ ਲੈਦਰ ਤੇ ਜੀ।
ਹਾਂਜੀ, ਤੁਸੀਂ ਕਿਸੇ ਖਾਸ ਟੀਮ ਨਾਲ ਕਿ ਵੈਸੇ ਉਂਝ ਹੀ ਕਲੱਬ ਉਹਨਾਂ ਨਾਲ ਖੇਡਦਾ?
ਨਹੀਂ, ਵੈਸੇ ਹੀ ਕਲੱਬ ਆ, ਉਹਨਾਂ ਦੇ ਨਾਲ ਖੇਡਦਾ ਮੈਂ। ਹਾਂਜੀ ਹਾਂਜੀ।
ਬਹੁਤ ਚੰਗੀ ਗੱਲ ਹੈ। ਤੇ ਤੁਸੀਂ ਵੀ ਕੈਨੇਡਾ ਤੋਂ ਹੀ ਹੋ?
ਹਾਂਜੀ।
ਹਾਂਜੀ, ਤੇ ਤੁਹਾਡਾ ਸ਼ੁਭ ਨਾਮ?
ਕੁਲਵਿੰਦਰ।
ਹਾਂਜੀ, ਤੇ ਤੁਸੀਂ ਕਦੋਂ ਦੇ ਕ੍ਰਿਕਟ ਨਾਲ ਜੁੜੇ ਹੋ?
ਮੈਨੂੰ ਹੋ ਗਏ 10-11 ਸਾਲ ਹੋ ਗਏ।
ਹਾਂਜੀ, ਤੇ ਤੁਸੀਂ ਕੈਨੇਡਾ ਦੇ ਕਿਹੜੇ ਸ਼ਹਿਰ 'ਚ?
ਮੈਂ ਵਿਨੀਪੈਗ ਤੋਂ ਜੀ।
ਵਿਨੀਪੈਗ। ਤੇ ਉੱਥੇ ਤੁਸੀਂ ਕਾਹਦੀ ਜੌਬ ਕਰਦੇ ਜਾਂ ਸਟੂਡੈਂਟ ਹੋ?
ਮੈਂ ਐਮਾਜ਼ੋਨ ਕੰਪਨੀ 'ਚ ਕੰਮ ਕਰਦਾ ਜੀ।
ਹਾਂਜੀ,
ਹਾਂਜੀ, ਆਪਾਂ ਵੀ ਵੀਕਐਂਡ 'ਤੇ ਕ੍ਰਿਕਟ ਖੇਡੀਦਾ ਉੱਥੇ।
ਚਲੋ ਬਹੁਤ ਹੀ ਵਧੀਆ।
ਤੇ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਬਿਆੰਤ ਸਿੰਘ ਹੈ ਜੀ।
ਹਾਂਜੀ, ਤੇ ਕਿੰਨੀ ਉਮਰ ਆ ਤੁਹਾਡੀ?
ਮੇਰੀ 27 ਸਾਲ ਹੈ ਜੀ।
ਹਾਂ, ਤੇ ਕਦੋਂ ਦੇ ਤੁਸੀਂ ਕ੍ਰਿਕਟ ਖੇਡਦੇ ਹੋ?
ਮੈਨੂੰ ਵੀ 10 ਸਾਲ ਹੋ ਗਏ ਕ੍ਰਿਕਟ ਖੇਡਦੇ ਨੂੰ।
ਹਾਂ, ਇਹ ਜਾਣੀ ਕਿ ਇਸੇ ਪਿੰਡ ਦੇ ਵਿੱਚ। ਤੇ ਤੁਸੀਂ ਨਾਲ ਕਾਹਦਾ ਕੰਮ ਕਰਦੇ ਹੋ?
ਹਾਂਜੀ ਹਾਂਜੀ।
ਕੋਈ ਕੰਮ ਕਰਦੇ ਹੋ ਕੋਈ?
ਨਹੀਂ, ਕੋਈ ਕੰਮ ਨਹੀਂ, ਕ੍ਰਿਕਟ ਹੀ ਖੇਡਦੇ ਹਾਂ ਜੀ।
ਕ੍ਰਿਕਟ ਖੇਡਦੇ ਆ ਜਾਂ ਖੇਤੀ ਦਾ?
ਹਾਂਜੀ ਹਾਂਜੀ। ਖੇਤੀਬਾੜੀ ਵੀ ਨਾਲ ਕਰਦੇ ਹਾਂ ਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ, ਉਹੀ ਮੇਰਾ ਭਾਵ ਸੀ।
ਹਾਂਜੀ ਹਾਂਜੀ।
ਤੇ ਤੁਹਾਡਾ ਕੀ ਨਾਮ ਹੈ ਜੀ?
ਸੁਖਵਿੰਦਰ ਸਿੰਘ।
ਹਾਂਜੀ, ਤੇ ਤੁਹਾਡੀ ਕਿੰਨੀ ਉਮਰ ਹੈ?
25।
ਹਾਂਜੀ, ਤੁਸੀਂ ਕਦੋਂ ਦੇ ਕ੍ਰਿਕਟ ਨਾਲ ਜੁੜੇ ਵੇ?
8 ਸਾਲ।
ਹਾਂ, ਤੁਹਾਡਾ ਪਿੰਡ ਆਹੀ ਸੇਖਾ ਕਲਾਂ ਪਿੰਡ ਹੈ ਨਾ?
ਹਾਂਜੀ ਹਾਂਜੀ।
ਚਲੋ ਬਹੁਤ। ਤੇ ਤੁਹਾਡਾ ਬੇਟਾ ਕੀ ਨਾਮ ਹੈ?
ਅਰਸ਼ਦੀਪ ਸਿੰਘ ਜੀ।
ਹਾਂਜੀ, ਤੇ ਕਦੋਂ ਦੇ ਤੁਸੀਂ ਕ੍ਰਿਕਟ ਨਾਲ ਜੁੜੇ ਆ?
3-4 ਸਾਲ ਹੋ ਗਏ।
ਤੇ ਕੀ ਪ੍ਰਾਪਤੀ ਆ? ਕੋਈ ਕੱਪ ਕੁੱਪ ਜਿੱਤਿਆ ਤੁਸੀਂ?
ਹਾਂਜੀ, ਬਹੁਤ ਜਿੱਤੇ ਆ ਜੀ।
ਹਾਂਜੀ ਹਾਂਜੀ, ਵੈਰੀ ਗੁੱਡ।
ਅੰਡਰ ਦੇ ਟੂਰਨਾਮੈਂਟ ਇਹਨਾਂ ਬੱਚਿਆਂ ਨੇ ਛੋਟੀ ਲੀਗਾਂ ਵਗੈਰਾ ਜਿੱਤੀਆਂ ਜਾਂਦੀਆਂ।
ਹਾਂਜੀ, ਤੇ ਤੁਹਾਡਾ ਕੀ ਨਾਮ ਹੈ ਜੀ?
ਜੀ ਗੁਰਪ੍ਰੀਤ ਸਿੰਘ ਜੀ।
ਹਾਂ, ਤੇ ਕਦੋਂ ਦੇ ਕ੍ਰਿਕਟ ਦੇ ਖੇਡਦੇ ਤੁਸੀਂ?
ਹੋ ਗਏ 6-7 ਸਾਲ।
6-7 ਸਾਲ ਇਸੇ ਟੀਮ 'ਚ ਹੀ।
ਹਾਂਜੀ।
ਹਾਂਜੀ,
ਤੇ ਤੁਹਾਡਾ ਪਿੰਡ ਵੀ ਸੇਖਾ ਕਲਾਂ।
ਹਾਂਜੀ ਹਾਂਜੀ।
ਤੇ ਤੁਸੀਂ ਹੋਰ ਵੀ ਕੋਈ ਕੰਮ ਕਰਦੇ ਹੋ, ਜਿਵੇਂ ਵਾਹੀ ਦਾ, ਖੇਤੀਬਾੜੀ ਕਰਦੇ ਹੋ ਤੇ ਨਾਲ ਨਾਲ ਕ੍ਰਿਕਟ ਖੇਡਦੇ?
ਖੇਤੀਬਾੜੀ ਕਰਦੇ ਹਾਂ ਜੀ। ਹਾਂਜੀ, ਨਾਲ ਦੀ ਨਾਲ ਕ੍ਰਿਕਟ ਵੀ।
ਬਹੁਤ ਹੀ ਚੰਗੀ ਗੱਲ ਹੈ। ਤੇ ਆਖਰ ਤੇ ਜਿਹੜੇ ਸੀਨੀਅਰ ਨੇ ਆਪਣੇ ਮਨਪ੍ਰੀਤ ਸਿੰਘ ਜੀ, ਇਹ ਸਾਰਾ ਤੁਹਾਨੂੰ ਦੱਸਣਗੇ।
ਮਨਪ੍ਰੀਤ ਸਿੰਘ ਜੀ। ਹਾਂਜੀ
ਮਨਪ੍ਰੀਤ ਸਿੰਘ ਜੀ, ਤੁਹਾਡੀ ਕਦੋਂ ਇਹ ਗੇਮ ਕਿਵੇਂ ਸ਼ੁਰੂ ਕੀਤੀ ਤੁਸੀਂ, ਕਿੰਨਵਾਂ, ਹੁਣ ਜਿਵੇਂ ਤੁਸੀਂ ਦੱਸਿਆ ਵੀ 13, 14, 15 ਫਰਵਰੀ ਨੂੰ ਹੋਣਾ।
ਹਾਂਜੀ ਹਾਂਜੀ, 13, 14, 15, 16 ਫਰਵਰੀ ਨੂੰ।
ਹਾਂ, ਇਹ ਕਦੋਂ ਤੋਂ ਤੁਸੀਂ ਮੈਚ ਸ਼ੁਰੂ ਕੀਤੇ, ਤੁਹਾਡੀ ਫਾਈਨੈਂਸ ਕੌਣ ਮਦਦ ਕਰ ਰਿਹਾ ਤੇ ਕਿਵੇਂ ਹੈ, ਉਹ ਸਾਰਾ ਤੁਸੀਂ ਦੱਸੋ ਵੀ ਪਹਿਲਾਂ ਇਹ ਟੀਮ ਕਿਵੇਂ ਬਣਾਈ ਤੇ ਕੌਣ ਕੌਣ ਤੁਹਾਡੇ ਨਾਲ ਸੀ?
ਹਾਂਜੀ ਹਾਂਜੀ ਹਾਂਜੀ। ਇਹ ਸਰ ਅੰਕਲ ਆਪਣਾ ਪੰਜਵਾਂ ਕੱਪ ਆ ਜੀ ਆਪਣਾ, ਚੌਥੇ ਤੋਂ ਪੰਜਵਾਂ ਕੱਪ ਆ ਜੀ ਆਪਣਾ ਟੂਰਨਾਮੈਂਟ।
ਹਾਂਜੀ
ਇਹ ਤੋਂ ਪਹਿਲਾਂ ਬਹੁਤ ਟੂਰਨਾਮੈਂਟ ਹੋਏ ਆ, ਪਰ ਵੈਸੇ ਸਾਡਾ ਲਗਾਤਾਰ ਵਾਲਾ ਇਹ ਚੌਥਾ ਪੰਜਵਾਂ ਟੂਰਨਾਮੈਂਟ ਹੈ ਜੀ।
ਹਾਂਜੀ ਹਾਂਜੀ, ਜਿਹੜੇ ਹਾਂਜੀ
ਅਤੇ ਇਹਦੇ ਟਾਈਟਲ ਸਪੋਂਸਰ ਤੁਸੀਂ ਜੋ ਤੁਹਾਡਾ ਨਾਮ Bawa Bikramjit Singh ਅੰਕਲ ਜੀ, ਇਹਨਾਂ ਦੀ ਬਹੁਤ ਸਾਨੂੰ ਸਪੋਰਟ ਹੈ ਜੀ।
ਹਾਂਜੀ ਹਾਂਜੀ
ਹਰ ਸਾਲ ਸਾਨੂੰ 50,000 ਰੁਪਏ ਦੀ ਨਗਦ ਰਾਸ਼ੀ ਦਿੰਦੇ ਜੀ ਇਹ, ਅਤੇ ਬਹੁਤ ਬਹੁਤ ਮਿਹਰਬਾਨੀ ਇਹਨਾਂ ਦੀ।
ਹਾਂਜੀ। ਨਹੀਂ, ਉਹ ਸਾਡਾ ਹੱਕ ਬਣਦਾ ਕਿ ਬੱਚਿਆਂ ਨੂੰ ਇਸ ਸਪੋਰਟ ਵੱਲ ਲਿਆਈਏ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ। ਇੱਦਾਂ ਹੀ ਅੰਕਲ ਜੀ, ਸਾਨੂੰ ਪਹਿਲਾਂ ਕਿ ਸਾਡਾ ਕਿਸੇ ਨੇ ਹੱਥ ਨਹੀਂ ਫੜਿਆ ਜੀ ਪਹਿਲਾਂ, ਅਤੇ ਤੁਸੀਂ ਪਹਿਲੇ ਇਨਸਾਨ ਆ ਜੀ ਜਿਹੜੇ ਸਾਡੇ ਦੇ ਹਜੇ ਤੱਕ ਸਿਰ 'ਤੇ ਸਾਨੂੰ ਹੱਥ ਫੜਾਈ।
ਹਾਂਜੀ ਹਾਂਜੀ, ਚਲੋ ਉਹ ਅਕਾਲ ਪੁਰਖ ਹੈ। ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ। ਅਤੇ ਟੂਰਨਾਮੈਂਟ ਅਸੀਂ ਵਧੀਆ ਕਰਾਉਂਦੇ ਆ ਜੀ, ਅਤੇ ਐਰਕੀ ਵੀ ਨਾਮ ਵਧੀਆ ਰੱਖਿਆ ਹੋਇਆ ਜੀ।
ਹਾਂਜੀ ਹਾਂਜੀ
81,000 ਨਾਮ ਹੈ। ਸੈਕਿੰਡ ਪ੍ਰਾਈਜ਼ ਹੈਗਾ 61,000,
51।
ਹਾਂਜੀ, ਹਾਂ,
51,000 ਪ੍ਰਾਈਜ਼ ਹੈ ਜੀ। 32 ਟੀਮਾਂ ਰੱਖ ਕੇ ਅਸੀਂ 4-3 ਦਿਨ ਦਾ ਪੂਲ ਦਿਨ ਹੋਊਗਾ ਜੀ, ਅਤੇ 16 ਫਰਵਰੀ ਨੂੰ ਫਾਈਨਲ ਦਿਨ ਕਰਾਇਆ ਜਾਊਗਾ ਜੀ।
ਹਾਂਜੀ, ਠੀਕ ਹੈ ਜੀ। ਤੇ ਬਾਕੀ ਕੌਣ ਕੌਣ ਤੁਹਾਡੀ ਇਸ ਸਾਲ ਦੇ ਵਿੱਚ ਕਿੰਨਾ ਕੁ ਤੁਹਾਡਾ ਬਜਟ ਹੈ ਜਿਹੜਾ ਇਹ ਇਸ?
ਅਤੇ ਬਜਟ ਸਾਡਾ ਜੀ 4 ਤੋਂ 5 ਲੱਖ ਦਾ ਬਜਟ ਹੁੰਦਾ ਜੀ ਸਾਡਾ।
ਹਾਂਜੀ, ਤੇ ਕੀ?
ਐਰਕੀ ਸਾਨੂੰ ਥੋੜ੍ਹਾ ਜਿਹਾ ਫਾਈਨੈਂਸ਼ਲੀ ਥੋੜ੍ਹੀ ਜਿਹੀ ਹੈਲਪ ਘੱਟ ਹੋਈ ਹੈ ਜੀ, ਪਤਾ ਨਹੀਂ ਕੀ ਕਾਰਨ ਹੈ, ਕਿਉਂਕਿ ਟੂਰਨਾਮੈਂਟ ਐਰਕੀ ਪਿੰਡ 'ਚ ਵਾਲੀਬਾਲ ਜਾਂ ਜਿੱਦਾਂ ਹੋਇਆ ਜੀ ਹੁਣ, ਅਤੇ ਕਬੱਡੀ ਦਾ ਵੀ ਆ ਰਿਹਾ ਜੀ ਹੁਣ ਜਿਵੇਂ ਫਰਵਰੀ 'ਚ।
ਹਾਂਜੀ, ਉਹ ਕਿਉਂ? ਹਾਂ ਵੀ ਲੋਕ, ਹਾਂ ਵੀ ਲੋਕ ਕਿਹਨੂੰ ਕਿਹਨੂੰ ਦੇਣ। ਹਾਂਜੀ, ਪਰ ਤੁਸੀਂ ਆਪਣੀ ਲਿੰਗੋਂ NRI ਵੀਰਾਂ ਨੂੰ ਅਪੀਲ ਤਾਂ ਕਰ ਸਕਦੇ ਆ ਤੁਸੀਂ ਕਰੂਗਾ।
ਹਾਂਜੀ ਹਾਂਜੀ, ਇੱਦਾਂ ਹੀ ਹੈ ਜੀ ਹੁਣ। ਹਾਂਜੀ ਹਾਂਜੀ ਹਾਂਜੀ, ਅਸੀਂ ਅਪੀਲ ਕਰਦੇ ਹਾਂ। ਹਾਂਜੀ ਹਾਂਜੀ, ਵੱਧ ਤੋਂ ਵੱਧ ਸਾਡੀ ਮਦਦ ਕਰਨ ਜੀ NRI ਸਾਡੇ ਵੀਰ, ਸੇਖਾ ਕਲਾਂ ਦੀ ਜਿੰਨੀ ਸਮੂਹ ਸੰਗਤ ਹੈ ਜੀ।
ਹਾਂ
ਅਸੀਂ ਤਾਂ ਇਹੀ ਕਹਿੰਦੇ ਵੀ ਸਾਡੀ ਹੈਲਪ ਕੀਤੀ ਜਾਵੇ, ਕਿਉਂਕਿ ਅਸੀਂ ਆ ਮੰਡੂ ਆਇਆ ਉਰੇ, ਆਇਆ ਸ਼ਹਿਰੀ ਉਰੇ।
ਹਾਂ, ਮੈਂ ਆਪ ਪਹਿਲਾਂ ਵੀ।
ਇਹ ਬੱਚੇ ਛੋਟੇ ਹੁਣ ਇਹਨਾਂ ਨੂੰ ਛੋਟਿਆਂ ਨੂੰ ਖਿਡਾਉਣੇ ਜਿੱਦਾਂ ਆਪਾਂ, ਤੇ ਵਧੀਆ ਪਲੇਅਰ ਇਹ।
ਹਾਂਜੀ, ਹੁਣ ਹਾਂਜੀ, ਬਹੁਤ ਹੀ ਵਧੀਆ ਗੱਲ ਹੈ।
ਹਾਂਜੀ, ਤੁਸੀਂ ਇਹਨਾਂ ਦੀ ਜਦੋਂ ਤੁਸੀਂ ਗੇਮ ਦੇਖੋਗੇ ਤੇ ਬਹੁਤ ਵਧੀਆ ਮਤਲਬ ਪਲੇਅਰ ਹੈ।
ਹਾਂਜੀ
ਉਮਰ ਇਹਨਾਂ ਦੀ ਮਤਲਬ ਛੇਵੀਂ ਚ ਪੜ੍ਹਦੇ ਨਾ?
ਹਾਂਜੀ, ਹਾਂ ਯਾ
ਸੱਤਵੀਂ ਚ ਹੈ ਜੀ, ਸੱਤਵੀਂ ਚ ਇਹ ਹੈ। ਤੇ ਵਧੀਆ ਇਹਨਾਂ ਨੇ ਬੱਚੇ ਮਤਲਬ ਗੇਮ ਨਾਲ ਤੁਰ ਤੁਰ ਚੱਲੇ ਹੋਏ ਆ ਜੀ ਇਹ।
ਹਾਂਜੀ। ਮੈਂ ਇਹ ਚਾਹੂੰਗਾ ਤੁਸੀਂ ਆਪਣਾ ਸੰਪਰਕ ਜਾਂ ਤੁਹਾਡੀ ਈਮੇਲ ਜਾਂ ਟੈਲੀਫੋਨ ਨੰਬਰ ਤੁਸੀਂ ਜ਼ਰੂਰ ਦਿਓ, ਤਾਂ ਕਿ ਉਹ ਤੁਹਾਡੇ, ਮੈਂ ਨਹੀਂ ਚਾਹੁੰਦਾ ਕਿ ਕੋਈ ਮੇਰੇ ਨਾਲ ਕਰੇ ਕੰਸਰਨ, ਤੁਹਾਡੇ ਨਾਲ ਕਰਨ।
ਹਾਂਜੀ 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 ਹਾਂਜੀ। ਜਿਵੇਂ ਜਿਵੇਂ ਉਹ ਮੁੰਡਾ ਬੇਅੰਤ ਹੈ, ਇਹਦਾ ਨੰਬਰ ਦਿੰਦੇ ਹੁੰਦੇ ਅਸੀਂ, ਮਤਲਬ ਕੋਈ ਵੀ ਫਾਈਨੈਂਸ਼ੀਅਲੀ ਹੁੰਦਾ, ਇਹਦਾ ਨੰਬਰ ਹੈਗਾ ਜੀ 90418
ਹਾਂ, ਕੋਈ ਵੀ। ਹਾਂਜੀ,
ਹਾਂਜੀ, 68124।
68124। ਹਾਂਜੀ, ਕੋਈ ਵੀ ਵੀਰ ਭਰਾ ਸਾਡਾ NRI ਵੀਰ, ਕੋਈ ਪਿੰਡ ਵਾਸੀ ਕੋਈ ਸਾਡੀ ਮਦਦ ਕਰਨਾ ਚਾਹੁੰਦਾ ਟੂਰਨਾਮੈਂਟ ਵਾਸਤੇ ਜੀ, ਕਿਉਂਕਿ ਟੂਰਨਾਮੈਂਟ ਵਾਸਤੇ ਸਾਨੂੰ ਪੈਸਿਆਂ ਦੀ ਵੱਧ ਤੋਂ ਵੱਧ ਲੋੜ ਹੈ ਜੀ, ਤੇ ਸਾਡੀ ਜ਼ਰੂਰ ਮਦਦ ਕਰੋ ਜੀ।
ਹਾਂ, ਤੁਸੀਂ ਦੁਬਾਰਾ ਆਏ। ਹਾਂਜੀ,
ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੀ ਕੋਸ਼ਿਸ਼ ਕਰਦੇ ਹਾਂ ਜੀ ਅਸੀਂ।
ਹਾਂ
ਤੇ ਗਰਾਊਂਡ ਵੀ ਦਿਖਾ ਦਿਓ ਇੱਕ ਵਾਰੀ ਜੈਦੀਪ।
ਹਾਂ, ਸਾਰਾ ਇਹ।
ਤੇ
ਹਾਂਜੀ, ਔਰ ਜਿਹੜਾ ਸਾਹਮਣੇ ਗਰਾਊਂਡ ਆ, ਉੱਥੇ ਵਾਲੀਬਾਲ ਵੀ ਖੇਡ ਸਕਦੇ, ਟੈਨਿਸ ਵੀ। ਔਰ ਸਾਹਮਣੇ ਸਾਡੇ ਪਿੰਡੋਂ ਹੀ ਉਹ ਜਿਹੜਾ ਹੈਗਾ ਜਿਮ ਹੈ, ਆਹ ਨਾਲ ਹੀ ਸਾਡੇ ਬਣ ਰਿਹਾ ਆਪਣਾ ਪੰਚਾਇਤ ਘਰ ਬਣ ਰਿਹਾ।
ਪੰਚਾਇਤ ਘਰ ਜੀ। ਹਾਂਜੀ ਹਾਂਜੀ, ਉਹ ਸਾਹਮਣੇ ਕ੍ਰਿਕਟ ਦਾ ਨੈਟ ਲੱਗਿਆ ਹੋਇਆ, ਦੱਸ ਦਿਓ।
ਇਹ ਜਿਹੜੀ ਜਿਵੇਂ ਕਿ ਕੱਲ੍ਹ ਮੈਂ ਤੁਹਾਨੂੰ ਦੱਸਿਆ ਸੀ ਕਿ ਉਹ ਸਾਊਥ ਸੇਖੇ ਦੀ ਹੈਗੀ ਹੈ ਜਿਹੜੀ ਸਾਈਡ ਆ, ਆਹ ਨਾਰਥ ਦੇ ਵਿੱਚ ਪੈਂਦਾ।
ਸਾਈਡ ਹੈ ਜੀ। ਹਾਂਜੀ
ਇਹ ਨਾਲ ਹੀ ਸਾਡੇ ਮੰਡੀ ਹੈ ਜਿੱਥੇ ਇਹ ਬਣਾਈ ਆ। ਬਹੁਤ ਹੀ ਬੱਚਿਆਂ ਨੇ ਮਿਹਨਤ ਕਰਕੇ ਇਹ ਗਰਾਊਂਡ ਆਪ ਤਿਆਰ ਕੀਤੀ ਹੈ। ਤੇ ਆਖਰ ਤੇ ਫਿਰ ਤੁਸੀਂ ਇੱਕ ਵਾਰੀ ਫਿਰ ਟੈਲੀਫੋਨ ਦੱਸੋ, +91 ਇੰਡੀਆ ਦਾ ਨੰਬਰ ਹੈ ਨਾ, +91।
ਹਾਂਜੀ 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 ਹਾਂਜੀ, ਨੰਬਰ ਨੋਟ ਕਰ ਲਓ ਜੀ ਇੱਕ ਵਾਰੀ ਫਿਰ, +91 90418, ਅੱਗੇ ਕਿੰਨਾ ਸੀ?
ਹਾਂਜੀ,
6 8 1 2।
68124 ਜੀ, ਬੇਅੰਤ ਸਿੰਘ ਦੇ।
ਹਾਂ, ਦੁਬਾਰਾ ਫਿਰ ਪਲੀਜ਼ ਕਰ ਦਿਓ।
ਹਾਂਜੀ ਹਾਂਜੀ, +9 90418 ਜੀ ਤੇ 68124, ਹਾਂਜੀ ਨੰਬਰ ਹੈ ਜੀ। ਤੇ ਟੂਰਨਾਮੈਂਟ ਸਾਡਾ ਫਰਵਰੀ 'ਚ ਸਟਾਰਟ ਹੋਣ ਜਾ ਰਿਹਾ ਜੀ, 13, 14, 15 ਤੇ 16 ਫਰਵਰੀ, 4 ਦਿਨ ਦਾ ਟੂਰਨਾਮੈਂਟ ਹੈ ਜੀ। ਵਧੀਆ ਟੂਰਨਾਮੈਂਟ ਕਰਾਉਣੇ ਆ ਜੀ ਅਸੀਂ, ਪਹਿਲਾਂ ਵੀ ਵਧੀਆ ਟੂਰਨਾਮੈਂਟ ਕਰਵਾਇਆ, ਇਸ ਵਾਰ ਵੀ ਵਧੀਆ ਟੂਰਨਾਮੈਂਟ ਕਰਾਵਾਂਗੇ ਜੀ। ਤੇ ਵੱਧ ਤੋਂ ਵੱਧ ਸਪੋਰਟ ਦੀ ਸਾਨੂੰ ਲੋੜ ਹੈ ਜੀ, ਪਿੰਡ ਵਾਸੀਆਂ ਵੱਲੋਂ ਵੀ ਤੇ NRI ਵੀਰਾਂ ਵੱਲੋਂ ਵੀ। ਤੇ ਧੰਨਵਾਦ ਜੀ। ਬਾਕੀ ਅੰਕਲ ਜੀ ਤੁਹਾਨੂੰ ਦੱਸ।
ਹਾਂਜੀ, ਆਖਰ ਤੇ ਮੇਰੀ ਫਿਰ ਬੇਨਤੀ ਹੈ ਹੱਥ ਜੋੜ ਕੇ ਕਿ ਜਿੱਥੇ ਜਿੱਥੇ ਵੀ ਸਾਡੇ ਪਿੰਡ ਸੇਖਾ ਕਲਾਂ ਦੇ ਹੁਣ ਦਾ ਅੱਧਾ ਜਿਹੜਾ ਸੇਖਾ ਹੈ ਉਹ ਸਾਰਾ ਕੈਨੇਡਾ ਦੇ ਵਿੱਚ ਸ਼ਿਫਟ ਹੋਇਆ ਵਾ, ਤੇ ਵੱਧ ਤੋਂ ਵੱਧ ਵੀਡੀਓ ਵਾਇਰਲ ਕਰੋ ਤੇ ਵੱਧ ਤੋਂ ਵੱਧ ਇਹਨਾਂ ਬੱਚਿਆਂ ਦੀ ਮੋਰਲ ਤੇ ਫਾਈਨੈਂਸ਼ੀਅਲ ਸਪੋਰਟ ਕਰੋ ਤਾਂ ਕਿ ਇਹ ਆਪਣੇ ਪਿੰਡ ਦਾ ਜਿਹੜਾ ਨਾਮ ਉੱਚਾ ਕਰ ਸਕਣ। ਅੱਜ ਲਈ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।